ਸਾਗਰ ਦੇ ਵਿੱਚ ਲਹਿਰਾਂ ਨੇ ਸੰਸਾਰ ਦੇ ਸਮੱਸਿਆਵਾਂ ਨੇ ਹਰ ਵਕਤ ਲਹਿਰਾਂ ਨੇ ਸੰਸਾਰ ਦੇ ਹਰ ਵਕਤ ਸੰਸਾਰ ਦੇ ਸਮੱਸਿਆਵਾਂ ਨੇ ਲਹਿਰਾਂ ਤੋਂ ਖਾਲੀ ਸਾਗਰ ਨਹੀਂ ਆਉਂਦਾ ਸਮੱਸਿਆਵਾਂ ਤੋਂ ਰਹਿਤ ਸੰਸਾਰ ਨਹੀਂ ਆਉਂਦਾ ਆਪ ਇਤਨੇ ਸਾਰੇ ਬੈਠੇ ਹੋ ਹਰ ਇੱਕ ਦੀ ਕੋਈ ਨਾ ਕੋਈ ਸਮੱਸਿਆ ਹੈ ਸਰੀਰਕ ਸਮੱਸਿਆ ਹੋਵੇਗੀ ਰੋਗ ਹੋਵੇਗਾ ਮਾਨਸਿਕ ਸਮੱਸਿਆ ਹੋਵੇਗੀ ਕੋਈ ਮਨ ਦੇ ਵਿੱਚ ਪੀੜਾ ਹੋਵੇਗੀ ਸਮਾਜਿਕ ਸਮੱਸਿਆ ਹੋਵੇਗੀ ਕੋਈ ਪਰਿਵਾਰ ਦੇ ਵਿੱਚ ਕਲਕਲੇਸ਼ ਹੋਵੇਗਾ ਆਰਥਿਕ ਸਮੱਸਿਆ ਹੋਵੇਗੀ ਰੋਜ਼ਗਾਰ ਧਨ ਦੀ ਕਮੀ ਹੋਵੇਗੀ ਜਾਂ ਫਿਰ ਕੋਈ ਧਾਰਮਿਕ ਸਮੱਸਿਆ ਹੋਵੇਗੀ ਉਠਦਾ ਹੈ ਅੰਮ੍ਰਿਤ ਵੇਲੇ ਜਪ ਕਰਦਾ ਹੈ ਤਪ ਕਰਦਾ ਹੈ ਮਨ ਜੁੜਦਾ ਨਹੀਂ ਔਖਾ ਰਸ ਬਣਦਾ ਨਹੀਂ ਤੋ ਕਹਿੰਦਾ ਹੈ ਕੀ ਕਰਾਂ ਤੋ ਇਹ ਧਾਰਮਿਕ ਸਮੱਸਿਆ ਹੈ ਲਹਿਰਾਂ ਤੋ ਰਹਤ ਸਾਗਰ ਨਹੀਂ ਆਉਂਦਾ ਸਮੱਸਿਆਵਾਂ ਤੋ ਰਹਤ ਸੰਸਾਰ ਨਹੀਂ ਆਉਂਦਾ ਲਾਜ਼ਮੀ ਜੋ ਜੀਵੰਦਾ ਜਾਗਦਾ ਮਨੁੱਖ ਹੈ ਸਮੱਸਿਆਵਾਂ ਦੇ ਚ ਰਵੇਗਾ ਇੱਕ ਆਲਮ ਦਾ ਬੜਾ ਸੋਹਣਾ ਕਥਨ ਹੈ ਇਹ ਬੰਦੇ ਨੇ ਸ਼ਾਂਤੀ ਲੱਭਣੀ ਹੈ ਕਬਰਿਸਤਾਨ ਦੇ ਚਲਾ ਜਾ ਸ਼ਾਂਤੀ ਹੈ ਸੁਕੂਨ ਹੈ ਜੀਵ ਦਾ ਜਗ ਦਾ ਮਨੁੱਖ ਤੇ ਸਮੱਸਿਆਵਾਂ ਜੀਵ ਦਾ ਜਿਹੜੀ ਬੇੜੀ ਸਾਗਰ ਦੇ ਚ ਹੈ ਉਹਦੇ ਨਾਲ ਤੇ ਲਹਿਰਾਂ ਟਕਰਾਂਦੀਆਂ ਨੇ ਲਹਿਰਾਂ ਤੇ ਹੋਣਗੀਆਂ ਜੋ ਸੰਸਾਰ ਸਾਗਰ ਦੇ ਚ ਹੈ ਜ਼ਿੰਦਗੀ ਦੀ ਨੌਕਾ ਉਦੇ ਨਾਲ ਕੋਈ ਨਾ ਕੋਈ ਸਮੱਸਿਆ ਤੇ ਟਕਰਾਈਗੀ ਕੋਈ ਨਾ ਕੋਈ ਸਮੱਸਿਆ ਤੇ ਹੋਵੇਗੀ ਤੇਗਲ ਵਖਰੀ ਕੋਈ ਮਰਕ ਕਬੂਲ ਕਰੇ ਚਾਹੇ ਨਾ ਕਬੂਲ ਕਰੇ ਹਰ ਇੱਕ ਦੀ ਸਮੱਸਿਆ ਹੈ ਸਮੱਸਿਆ ਤੋਂ ਰਹਿਤ ਕੋਈ ਵੀ ਨਹੀਂ ਹੈ ਹਰ ਇੱਕ ਦੇ ਹਿਰਦੇ ਸਵਾਲਾਂ ਨਾਲ ਭਰੇ ਹੋਏ ਨੇ ਔਰਿੰਜ ਕਹ ਲਈ ਹਰ ਬੰਦਾ ਸਵਾਲੀ ਹੈ ਹਰ ਬੰਦਾ ਦੁਖੀ ਹੈ ਗਣਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਤੇ ਸਾਫ ਕਹਿਣਾ ਪਿਆ ਬਾਲੀ ਰੋਵੇ ਨਾਏ ਭਤਾਰ ਨਾ ਨਿਕ ਦੁਖੀਆ ਸਭ ਸੰਸਾਰ ਬਹੁਤ ਪੁਰਾਣੀ ਗੱਲ ਐ ਦਾਸ ઋષਿਕੇਸ਼ ਦੇ ਆਸਥਾਨ ਗੁਰਦੁਆਰੇ ਦੇ ਪ੍ਰਾਚੀਨ ਗੁਰਦੁਆਰੇ ਵਿਚ ਕਥਾ ਕਰ ਰਿਆ ਸੀ ਲੜੀਵਾਰ ਕਥਾ ਦੇ ਵਿਚ ਇਹ ਸ਼ਬਦ ਸੀ ਬਾਲੀ ਰੋਵੇ ਨਾਏ ਭਤਾਰ ਨਾ ਨਿਕ ਦੁਖੀਆ ਸਭ ਸੰਸਾਰ ਸਰੋਤਿਆਂ ਵਿੱਚ ਇੱਕ ਬੜਾ ਦਾਰਸ਼ਨਿਕ ਚਿੰਤਕ ਲਿਖਾਰੇ ਹੋਰ ਭਗਵਾ ਵੇਸ਼ धारण ਕੀਤੇ ਇੱਕ ਸਾਧੂ ਬੈਠਾ ਸੀ ਕਥਾ ਦੀ ਸਮਾਪਤੀ ਤੋਂ ਬਾਅਦ ਕਹੇ ਲਗਾ ਜਾਪਦਾ ਹੈ ਗੁਰਨਾانک ਨੇ ਦੁੱਖ ਹੀ ਦੁੱਖ ਵੇਖਿਆ ਨਾਨਕ ਦੁਖੀ ਆ ਸਭ ਸੰਸਾਰ ਨਹੀਂ ਸੰਸਾਰ ਵਿੱਚ ਸੁੱਖ ਵੀ ਹੈ ਸੰਸਾਰ ਦੇ ਚ ਖੇੜੇ ਵੀ ਨੇ ਸੰਸਾਰ ਦੇ ਚ ਖੁਸ਼ੀਆਂ ਵੀ ਨੇ ਸੰਸਾਰ ਦੇ ਚ ਆਨੰਦ ਵੀ ਹੈ ਤੇ ਅਤ ਕਥਨੀ ਹੈ ਇਹ ਗੁਨਾਮਿਕ ਨੇ ਗੱਲ ਵਧਾ ਕੇ ਕਹਿ ਦਿੱਤੀ ਹੈ ਔਰ ਇਸ ਨੂੰ ਸਾਹਿਤਿਕ ਦੁਨੀਆ ਦੇ ਚ ਕਾਵੇ ਕਲਾ ਦੇ ਚ ਸ਼ਾਇਰਾਨਾ ਜੋ ਹੈ ਆਲਮਾਨਾ ਅੰਦਾਜ਼ ਦੇ ਚ ਇਸ ਨੂੰ ਕਹਿੰਦੇ ਨੇ ਅਤੀ ਉਪਮਾ ਅਲੰਕਾਰ ਗੱਲ ਨੂੰ ਵਧਾ ਕੇ ਬਿਆਨ ਕਰਨਾ ਇਹ ਇੱਕ ਅਲੰਕਾਰ ਇਹ ਇੱਕ ਵੈਣਾ ਜੈਸੇ ਕਿਸੇ ਦੇ ਖੂਬਸੂਰਤ ਚਿਹਰੇ ਨੂੰ ਦੇਖ ਕੇ ਕਹਿ ਦੇਣਾ ਹੈ ਤੇ ਚੰਨ ਵਰਗਾ ਹੈ ਅਤੀ ਉਪਮਾ ਅਲੰਕਾਰ ਜਿਵਾ ਕਈ ਚੰਨ ਵਰਗਾ ਹੈ ਤੋਂ ਘਰ ਦੇ ਚ ਬੱਤੀ ਨਾ ਜਗਾਈਏ ਦੇ ਮੁਖੜੇ ਤੋਂ ਚਾਨਣਾ ਬਣਿਆ ਰਿਹਾ ਹੈ ਇਹ ਦੰਦ ਤੇ ਮੋਤੀਆਂ ਵਰਗੇ ਨੇ ਅਤੀ ਉਪਮਾ ਅਲੰਕਾਰ ਇਹ ਸਾਹਿਤਿਕ ਦੁਨੀਆ ਦੇ ਆਧ ਕਾਲ ਤੋਂ ਸ਼ਾਇਰ ਲੋਗ ਕਵੀ ਲੋਗ اتما النکار دی ورتوں کرتے رہے ہیں میم کہیں لگے گرنانک دیو جی مہاراج سنت نے اوتار نے پر شائر بھی تینے نا کبھی نے تو کبھی النکار دی ورتوں کر دے نے گرنانک نے ورتوں کی تھی اتما النکار ہے سارا جگت دکھی نہیں ہے سارا سنسار دکھی نہیں ہے ٹھیک ہے بہ گنتی دکھی ہو سکتی ہے ਪਰ ਇਹ ਕਹਿ ਦੇਣਾ ਨਾਨਕ ਦੁਖਿਆ ਸਭ ਸੰਸਾਰ ਤੇ অতি ਉਪਮਾ ਅਲੰਕਾਰ ਹੈ ਮੈਂ ਕਹ ਨਹੀਂ ਇਹ ਸਤ ਬਚਨ ਹੈ ਇਹ ਅੰਮ੍ਰਿਤਮਈ ਬਚਨ ਹੈ ਔਰ ਇਹ অতি ਉਪਮਾ ਅਲੰਕਾਰ ਨਹੀਂ ਹੈ ਮੈਨੂੰ ਕਹਿਣ ਲਗਾ ਮਸਕੀਨ ਜੀ ਜੇ ਮੈਂ ਤੁਹਾਨੂੰ ਸੁਖ ਦਾ ਸਰੂਪ ਦਿਖਾ ਦਿਆਂ ਆਨੰਦ ਦੀ ਤਸਵੀਰ ਦਿਖਾ ਦਿਆਂ ਖੇੜੇ ਤੇ ਖੁਸ਼ੀਆਂ ਦੀ ਮੂਰਤੀ ਦਿਖਾ ਦਿਆਂ ਫਿਰ ਤੇ ਤੁਸੀਂ ਕਬੂਲ ਕਰੋਗੇ ਕਿ অতি ਉਪਮਾ ਅਲੰਕਾਰ ਹੈ ਗੁਰੂ ਨਾਨਕ ਨੇ ਗੱਲ ਵਧਾ ਕੇ ਆਖੀ ਹੈ ਮੈਂ ਕਿਹਾ ਮਿੱਤਰਾ ਇੱਥੇ ਤੱਕ ਨੌਬਤ ਨਹੀਂ ਆਏਗੀ ਸਿਰਫ ਮੈਂ ਸ਼ਰਧਾ ਕਰਕੇ ਨਹੀਂ ਕਹਿ ਰਿਹਾ ਬਲਕਿ ਮੇਰਾ ਪੂਰਨ ਭਰੋਸਾ ਹੈ ਗੁਰੂ ਨਾਨਕ ਦੇ ਕੰਠ ਤੋਂ ਜੋ ਵਾਕ ਨਿਕਲਨੇ ਨੇ ਉਹ ਖਸਮ ਦੇ ਬੋਲ ਨੇ ਅੰਮ੍ਰਿਤਮਈ ਬੋਲ ਨੇ ਇਹ অতি ਉਪਮਾ ਅਲੰਕਾਰ ਨਹੀਂ ਨੇ ਕਹਿੰਦਾ ਕਿ ਕੱਲ ਮੈਂ ਤੁਹਾਨੂੰ ਫਿਰ ਸੁਖ ਦਾ ਸਰੂਪ ਦਿਖਾਵਾਂਗਾ ਚਲਾ ਗਿਆ ਉਹ ਦਿਨ ਤੇ ਉਹ ਰਾਤ ਵੀ ਮੇਰੀ ਬੜੀ ਬੇਚੈਨੀ ਨਾਲ ਲੰਗੀ ਮੈਂ ਕਿਹ ਪਤਾ ਨਹੀਂ ਕੀ ਦਿਖਾਵੇਗਾ ਕੀ ਲਿਆਵੇਗਾ ਉਹ ਕੀ ਹੋਵੇਗੀ ਚੀਜ਼ ਦਿਨ ਭਰ ਮੈਂ ਸੋਚਾਂ ਚ ਰਿਹਾ ਜੇ ਮੇਰੇ ਕੋਲ ਨਾ ਜਵਾਬ ਬਣਿਆ ਫਿਰ ਔਰ ਰਾਤ ਨੂੰ ਤੇ ਅੰਦਰੋਂ ਅਰਦਾਸ ਵੀ ਨਿਕਲੀ ਹੈ ਪਾਦਸ਼ਾਹ ਤੂੰ ਲੱਜਾ ਰੱਖੀ ਆਪਣੀ ਬਿਰਦ ਬਾਣੇ ਦੀ ਬੋਲ ਤੇਰੇ ਨੇ ਬਚਨ ਤੇਰੇ ਨੇ ਔਰ ਤੇਰੇ ਬੋਲਾਂ ਤੇ ਮੈਂ ਇਹ ਦਾਵਾ ਕੀਤਾ ਹੈ ਅਤ ਕਥਨੀ ਨਹੀਂ ਹੈ ਇਹ অতি ਉਪਮਾ ਅਲੰਕਾਰ ਨਹੀਂ ਹੈ ਇਹ ਸਤ ਬਚਨ ਨੇ ਇਹ ਅੰਮ੍ਰਿਤਮਈ ਬਚਨ ਨੇ ਦੂਸਰੇ ਦਿਨ ਇਹ ਗੁਰਦੁਆਰੇ ਆਇਆ ਔਰ ਉਸ ਮਹਾਪੁਰਸ਼ ਦੇ ਹੱਥ ਦੇ ਚ ਗੁਲਾਬ ਦੇ ਫੁੱਲਾਂ ਦਾ ਖਿੜਿਆ ਹੋਇਆ ਗੁਲਦਸਤਾ ਸੀ। ਭੇਟ ਨਹੀਂ ਕੀਤਾ ਇਸਨੇ। ਮੱਥਾ ਟੇਕ ਕੇ ਇੱਕ ਪਾਸੇ ਬੈਠ ਗਿਆ ਤੇ ਗੁਲਦਸਤਾ ਕੋਲ। ਕਥਾ ਦੀ ਸਮਾਪਤੀ ਤੋਂ ਬਾਅਦ ਮੈਨੂੰ ਕਹਿਣ ਲੱਗਾ ਮਸਕੀਨ ਜੀ ਇਹ ਗੁਲਦਸਤਾ ਤੁਹਾਨੂੰ ਦਿਖਾਈ ਦੇਂਦਾ ਮੈਂ ਕਿ ਦਿਖਾਈ ਦੇਂਦਾ। ਗੁਰੂ ਦੀ ਮਹਿਰ ਐ ਅੱਖਾਂ 'ਚ ਹੈ ਜੋਤ। کہنے لگے جی تھانو یہ فل دکھائی دے تو پھر تو یہ بھی دکھائی دیا ہوئے گا کہ پتی پتی مسکرا رہی ہے پتی پتی ہس رہی ہے پتی پتی ہے ایک ایک پتی دہ ہے پھر تھی دکھائی دیا ہوا میں کہاں واقعی پتی پتی مسکرا رہی ہے پتی پتی ہے ਪੱਤੀ ਪੱਤੀ ਵਿੱਚ ਮਹਿਕ ਹੈ ਤਾਂ ਮੈਨੂੰ ਕਹਿ ਲੱਗਾ ਇਤਨਾ ਖੇੜਾ ਇਤਨੀ ਮਹਿਕ ਇਤਨਾ ਸੁਆਪਣਾ ਕਿ ਇਹ ਕਹਿਣਾ ਚੰਗਾ ਲੱਗਦਾ ਹੈ ਨਾ ਇਹ ਕਿ ਦੁਖੀ ਆ ਸਭ ਸੰਸਾਰ ਐਸੇ ਖੇੜੇ ਦੇ ਹੁੰਦੇ ਆ ਇਤਨੇ ਸੁਆਪਣ ਦੇ ਹੁੰਦੇ ਆ ਇਤਨੀ ਮਹਿਕ ਦੇ ਹੁੰਦੇ ਆ ਤੇ ਫਿਰ ਮਨੁ ਕਾ ਕੇ ਨਾ ਇਹ ਕਿ ਦੁਖੀ ਆ ਸਭ ਸੰਸਾਰ ਕਮ ਸੇ ਕਮ ਇਹ ਬਚਨ ਇਨਾ ਫੁੱਲਾਂ ਤੇ ਤੇ ਪੂਰਾ ਨਹੀਂ ਉਤਰਦਾ ਮੈਨੂੰ ਕਹਿਣ ਲੱਗਿਆ ਗੁਰਨਾਮਿਕ ਦੇ ਇਹ ਬੋਲੇ ਨਾ ਫੁੱਲਾਂ ਤੇ ਪੂਰੇ ਨਹੀਂ ਉਤਰਦੇ ਇਹ ਖਿੜੇ ਹੋਏ ਨੇ ਤੇ ਨਹੀਂ ਰੋ ਰਹੇ ਇਹ ਮਹਿਕ ਲੁਟਾ ਰਹੇ ਨੇ ਇਹ ਸੋਪਣ ਦੀ ਤਸਵੀਰ ਨੇ ਕਿ ਇਹਨਾਂ ਨੂੰ ਵੇਖ ਕੇ ਜ਼ੁਬਾਨ ਚੋਂ ਬੋਲ ਨਿਕਲ ਸਕਦੇ ਨੇ ਨਾ ਉਹਨਾਂ ਦੇ ਦੁਖੀਆ ਸਭ ਸੰਸਾਰ ਮੇਰੇ ਮਿੱਤਰਾ ਕਲ ਤੁਸੀਂ ਇਹ ਦਾਵਾ ਕੀਤਾ ਸੀ ਕਿ ਮੈਂ ਸੁਖ ਦਾ ਸਰੂਪ ਦਿਖਾਵਾਂਗਾ ਖਿਹੜੇ ਤੇ ਮੁਸਕਰਾਹਟ ਦੀ ਤਸਵੀਰ ਪੇਸ਼ ਕਰਾਂਗਾ ਵਾਕਈ ਕੀਤੀ ਹੈ ਤੇ ਫੁੱਲ ਖਿਹੜੇ ਹੋਏ ਨੇ ਮੁਸਕਰਾ ਰਹੇ ਨੇ ਸੋਹਣੇ ਨੇ ਮੈਂ ਕਹੇ ਮੈਂ ਮੰਨਦਾ ਮੈਂ ਤਸਵੀਰ تسلیم ਕਰਦਾ ਇਹ ਸੁਖ ਦੀ ਮੂਰਤੀ ਨੇ ਇਹ ਖੇੜੇ ਦੀ ਤਸਵੀਰ ਹੈ ਇਹ ਹਾਸੇ ਦਾ ਮੂਜਸਮਾ ਹੈ ਲੇਕਿਨ ਕੱਲ ਤੁਸੀਂ ਵਾਅਦਾ ਕੀਤਾ ਸੀ ਅੱਜ ਦਿਖਾਇਆ ਖੁਸ਼ੀ ਦਾ ਰੂਪ 24 ਘੰਟੇ ਹੋ ਗਏ ਬਸ 12 ਘੰਟਿਆਂ ਵਾਸਤੇ ਇਨ੍ਹਾਂ ਹੀ ਫੁੱਲਾਂ ਨੂੰ ਬਸ ਸਤਗੁਰੂ ਦੀ ਹਜ਼ੂਰੀ 'ਚ ਇੱਥੇ ਹੀ ਰੱਖ ਜਾਓ ਬਾਕੀ ਗੱਲ ਸ਼ਾਮੀ ਕਰਾਂਗੇ ਇਨ੍ਹਾਂ ਫੁੱਲਾਂ ਦੇ ਸੰਬੰਧ 'ਚ ਬਾਕੀ ਵਿਚਾਰ ਸ਼ਾਮ ਨੂੰ ਕਰਾਂਗੇ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਉਹਦੀ ਅੱਖਾਂ ਭਰਾਈਆਂ ਕੰਨ ਦੇ ਸ਼ਾਮ ਨੂੰ ਤੇ ਮੁਰਝਾ ਜਾਣਗੇ ਕੁਮਲਾ ਜਾਣਗੇ ਤਾਂ ਮੈਂ ਕਹ ਮੁਰਝਾਣਾ ਕੋਈ ਆਸਮਾਨ ਤੋਂ ਟਪਕੇਗਾ ਇਸੇ ਖੇੜੇ ਦੇ ਚੋਂ ਹੀ ਮੁਰਝਾਣਾ ਪੈਦਾ ਹੋਵੇਗਾ ਇਸੇ ਹਾਸੇ ਦੇ ਚੋਂ ਹੀ ਰੋਣਾ ਜਨਮ ਲਵੇਗਾ ਇਸੇ ਸੋਪਣ ਦੇ ਵਿੱਚੋਂ ਹੀ ਕ੍ਰੂਪਤਾ ਪੈਦਾ ਹੋਵੇਗੀ ਫੁੱਲ ਖਿਲਦਾ ਹੈ ਮੁਰਝਾਣੇ ਦਾ ਤਖੈਲ ਲੈ ਕੇ ਜਿਸੇ ਹਸਤਾ ਹੁਆ ਪਾਓਗੇ ਉਹ ਪਰੇਸ਼ਾਨ ਹੋਗਾ ਬਨ ਕੇ ਧਨ ਗੁਰ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਦਾ ਅਧਿਐਨ ਕਰਦੇ ਆ ਤੇ ਇਤਨਾ ਪਤਾ ਚਲਦਾ ਹੈ ਰੋਣੇ ਬੜੇ ਗਹਿਰੇ ਨੇ ਹਾਸੇ ਉਥਲੇ ਨੇ ਥੋਥੇ ਨੇ ਗਮ ਬੜੇ ਗਹਿਰੇ ਨੇ ਦੁੱਖ ਬੜੇ ਗਹਿਰੇ ਨੇ ਸੁਖ ਖੁਸ਼ੀਆਂ ਇਥੋਥੀਆਂ ਨੇ ਉਥਲੇ ਨੇ ਗਹਿਰੇ ਨਹੀਂ ਨੇ ਇੱਕ ਉਦਾਹਰਣ ਕੁਲ ਮਨੁੱਖ ਹਸ ਰਿਹਾ ਹੋਵੇ ਤੇ ਉਸ ਨੂੰ ਸਿਰਫ ਇਤਨਾ ਹੀ ਕਹਿ ਦਿਓ ਨਾ ਹੱਸ ਹਾਸਾ ਬੰਦ ਹੋ ਜਾਂਦਾ ਹੈ ਹਾਸਾ ਰੁਕ ਜਾਂਦਾ ਹੈ ਪਰ ਕੋਈ ਰੋ ਰਿਹਾ ਹੋਵੇ ਕਿਸੇ عزیز ਅਕਾਰੋ ਬਿਛੋੜੇ ਦੇ 10 ਬੰਦੇ ਉਸ ਨੂੰ ਚੁੱਪ ਕਰਾਉਂਦੇ ਨਾ ਰੋ ਨਾ ਰੋ ਰੋਣਾ ਇੱਕਦਮ ਬੰਦ ਨਹੀਂ ਹੁੰਦਾ ਵਕਤ ਲੱਗਦਾ ਹੈ ਸਮਾਂ ਲੱਗਦਾ ਹੈ ਇਸ ਤਰ੍ਹਾਂ ਕਿ ਗੱਲ ਸਪਸ਼ਟ ਹੋ ਗਈ ਹਾਸਾ ਗਹਿਰਾ ਨਹੀਂ ਹੈ ਰੋਣਾ ਬਹੁਤ ਗਹਿਰਾ ਹੈ ਸੁਖ ਗਹਿਰੇ ਨਹੀਂ ਨੇ ਦੁੱਖ ਬਹੁਤ ਗਹਿਰੇ ਨੇ ਬਹੁਤ ਗਹਿਰੇ ਨੇ ਤਦੀ ਤੇ ਇੱਕ ਆਲਮ ਕਹਿੰਦਾ ਥਮ ਤੇ ਥਮ ਤੇ ਥਮੇਗੇ ਆਸੋਂ ਰੋਣਾ ਹੈ ਕੋਈ ਹੰਸੀ ਨਹੀਂ ਹੈ ਇਹ ਹਾਸਾ ਥੋੜੀ ਕਿ ਮੈਂ ਇੱਕਦਮ ਰੋਕ ਲਵਾ ਇਤੇ ਰੋਣਾ ਹੈ ਸਮਾਂ ਲੱਗੇਗਾ ਵਕਤ ਲੱਗੇਗਾ ਦੁੱਖ ਬੜੇ ਗਹਿਰੇ ਨੇ ਸੁਖ ਥੋਥੇ ਨੇ ਉਥਲੇ ਨੇ ਤੇ ਜਦ ਦੁੱਖ ਬੜੇ ਗਹਿਰੇ ਨੇ ਤੇ ਹਰ ਬਸ਼ਰ ਦੁਖੀ ਹੈ ਤੋ ਹਰ ਬਸ਼ਰ ਸਵਾਲੀ ਹੈ ਗੁਰੂ ਨਾਨਕ ਨੂੰ ਸਵਾਲੀ ਬਣ ਕੇ ਟਕਰੇ ਮੱਕੇ ਦੇ ਹਾਜੀ ਗੁਰੂ ਨਾਨਕ ਨੂੰ ਸਵਾਲੀ ਬਣ ਕੇ ਮਿਲੇ ਹਰੀਦਵਾਰ ਦੇ ਬ੍ਰਾਹਮਣ ਬਨਾਰਸ ਦੇ ਪ੍ਰੋਹਤ ਗੁਰੂ ਨਾਨਕ ਦੇ ਅੱਗੋਂ ਸਵਾਲੀ ਬਣ ਕੇ ਖੜੇ ਨੇ ਵਕਤ ਦੇ ਹਕਮਰਾਣ ਬਾਬਰ ਵਕਤ ਦੇ ਧਨਵਾਨ ਮਲਕ ਬਾਗੋ ਔਰ ਗੁਰਨਾਣਕ ਦੇ ਅੱਗੋਂ ਹੀ ਇੱਕ ਚੋਟੀ ਦੇ ਸਿੱਧ ਪੁਰਸ਼ ਜਿਨ੍ਹਾਂ ਨੂੰ ਸਿੱਧੀਆਂ ਵੀ ਪ੍ਰਾਪਤ ਸਨ ਵਿਦੀਆਂ ਵੀ ਪ੍ਰਾਪਤ ਸਨ ਜਗਤ ਜਿਨ੍ਹਾਂ ਦੀ ਪੂਜਾ ਵੀ ਕਰਦਾ ਸੀ ਤੇ ਸਿੱਧ ਵੀ ਪ੍ਰਸ਼ਨ ਕਰਦੇ ਨੇ ਔਰ ਸਾਰੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਸਿੱਧ ਗੋਸ਼ਟ ਸਿੱਧਾਂ ਦੇ ਸਵਾਲ ਗੁਰਨਾਣਕ ਦੇ ਜਵਾਬ ਜਿਹੜੀ ਬੇੜੀ ਸਾਤ ਸੰਸਾਰ ਦੇ ਸਮੱਸਿਆਵਾਂ ਨੇ ਹਰ ਵਕਤ ਲਹਿਰਾਂ ਨੇ ਹਰ ਵਕਤ ਸੰਸਾਰ ਦੇ ਸਮੱਸਿਆਵਾਂ ਨੇ ਲਹਿਰਾਂ ਤੋਂ ਖਾਲੀ ਸਾਗਰ ਨਹੀਂ ਹੁੰਦਾ ਸਮੱਸਿਆਵਾਂ ਤੋਂ ਰਹਿਤ ਸੰਸਾਰ ਨਹੀਂ ਹੁੰਦਾ ਆਪ ਇਤਨੇ ਸਾਰੇ ਬੈਠੇ ਹੋ ਹਰ ਇੱਕ ਦੀ ਕੋਈ ਨਾ ਕੋਈ ਸਮੱਸਿਆ ਸ਼ਰੀਰਕ ਸਮੱਸਿਆ ਹੋਵੇਗੀ ਰੋਗ ਹੋਵੇਗਾ ਮਾਨਸਿਕ ਸਮੱਸਿਆ ਹੋਵੇਗੀ